ਉਹ ਵੀ ਸਾਹਮਣੇ ਆਇਆ ਔਰ ਰਿਪੋਰਟ ਕਰਕੇ ਤਿਆਰ ਹੋ ਗਿਆ ਇੱਕ ਸਾਡੇ ਕੋਲੇ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਥਾਣਾ ਥਰਮਲ ਵਿਖੇ ਕਿ ਨੈਸ਼ਨਲ ਕਲੋਨੀ ਗਲੀ ਨੰਬਰ 1 ਹੈ ਉਥੇ ਹਵਾਈ ਫਾਇਰਿੰਗ ਹੋਈ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਥਾਣਾ ਥਰਮਲ ਵਿਖੇ ਤੁਰੰਤ ਮੁਕਦਮਾ ਦਰਜ ਕੀਤਾ ਗਿਆ ਅਸੀਂ 42/25 ਮੁਕਦਮਾ ਅਧੀਨਤਾ 125 ਬੀ ਐਨਐਸ ਤੇ 25 ਤਾਯਾਮ ਸੈਕਟਰ ਸੀ ਇੱਕ ਮੁਕਦਮਾ ਦਰਜ ਕੀਤਾ ਤੇ ਡਿਊਰਿੰਗ ਦੀ ਅਸੀਂ ਇਨਵੈਸਟੀਗੇਸ਼ਨ ਆ ਤੇ ਅਸੀਂ ਜਿਸ ਅਕਿਊਜ਼ਵਲੋ ਫਾਇਰਿੰਗ ਕੀਤੀ ਗਈ ਸੀ ਅਸੀਂ ਉਹ ਕਿਊਸ਼ ਨੂੰ ਐਪਰੀਹੈਂਡ ਕਰ ਲਿਆ ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ ਹੈ ਤੇ ਜਿਸ ਵੈਪਨ ਤੋਂ ਫਾਇਰਿੰਗ ਹੋਈ ਸੀ ਉਹ ਵੈਪਨ ਵੀ ਰਿਕਵਰ ਕਰ ਲਿਆ ਤੇ ਜਿਹੜੇ ਉੱਥੇ 6 ਰਾਉਂਡਸ ਫਾਇਰ ਹੋਏ ਸੀ ਤੇ 6 ਖਾਲੀ ਅਸੀਂ ਕੱਟ ਰਜ ਸੋ ਵੀ ਰਿਕਵਰ ਕਰ ਲਿਆ ਕੁਝ ਨਹੀਂ ਜੀ ਬਜ਼ਾਰ ਐਸੱਚ ਕੋਈ ਉਹ ਹੈ ਨਹੀਂ ਸੀ ਉਹਨਾਂ ਨੇ ਬਸ ਆਪਣੇ ਘਰੇ ਬੈਠੇ ਸੀਗੇ ਤੇ ਉਹ ਵੈਪਨ ਆਏ ਵੀ ਬਾਹਰ ਚਲਾ ਕੇ ਦੇਖਦੇ ਆ ਉਹਨਾਂ ਨੇ ਆ ਕੇ ਬਾਹਰ ਹਵਾ 'ਚ ਫਾਇਰਿੰਗ ਕਰ ਦਿੱਤੀ ਸੀ ਸੀਸੀਟੀਵੀ ਕੈਂ ਫੋਟੋ ਜੀ ਸਾਹਮਣੇ ਇੱਕ ਡੂਰਿੰਗ ਇਨਵੈਸਟੀਗੇਸ਼ਨ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ ਅਸੀਂ ਹੁਣ ਉਹਨੂੰ ਇਨਵੈਸਟੀਗੇਸ਼ਨ ਦਰਾਂ ਉਹਦੀ ਫੋਰੈਂਸਿਕ ਅਸੀਂ ਅਪਡੇਟ ਕਰਾਵਾਂਗੇ ਤੇ ਵੀਡੀਓ ਦੀ ਔਥੈਂਟੀਸਿਟੀ ਕਲੀਅਰ ਕਰਾ ਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਉਂਦੇ ਆਂ ਆਈ ਥਿੰਕ ਇਸ ਜਗ੍ਹਾ ਤੇ ਕਰ ਰਹੇ ਕਿਸੇ ਦੇ ਬਾਤ ਕਰ ਰਹੇ ਜਾਂ ਕਮਪਲੇਂਟ ਕਿਸ ਤੋਂ ਦੇ ਕੋਲ ਉਹ ਆਪਣੇ ਨਾ ਘਰ ਤੋਂ ਬਾਹਰ ਆ ਕੇ ਜੇ ਸਰੀ ਐਸ਼ੀ ਗਲੀ ਹੈਗੀ ਆ ਜੀ ਉਹਦੇ ਵਿੱਚ ਹੀ ਫਾਇਰਿੰਗ ਹੋਈ ਆ ਕਿ ਉੱਥੇ ਅਰੈਸਟ ਹੋ ਜੇ ਹਾਂਜੀ ਕਿਉਂਕਿ ਅਸੀਂ ਸਤਨਾਮ ਸਿੰਘ ਪੁੱਤਰ ਪੂਰਾ ਸਿੰਘ ਅਸੀਂ ਉਸਨੂੰ ਐਪ੍ਰੀਹੈਂਡ ਕਰ ਲਿਆ ਹੈਗਾ ਜੀ ਤੇ ਹੁਣ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਕੇ ਆਂ Alo merhaba